ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਲੋਹਟ ਦੀ ਹਾਈ ਸਟਰੀਟ ਹੈਲਥ ਹੱਬ ਤੇ ਸਿਰਫ ਇੱਕ GP ਤੇ ਇੱਕ ਨਰਸ ਹੀ ਰਹਿ ਚੁੱਕੇ ਨੇ ਤੇ ਮਰੀਜ਼ਾਂ ਦੀ ਗਿਣਤੀ ਹੈ ਕਰੀਬਨ 9000, ਤੇ ਇੰਨੇ ਜ਼ਿਆਦਾ ਮਰੀਜ਼ਾਂ ਦੇ ਲਈ ਸਿਰਫ ਇੱਕ GP ਤੇ ਇੱਕ ਨਰਸ ਬਹੁਤ ਕਾਫੀ ਨਹੀਂ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਹਫ਼ਤਿਆਂ ਬੱਧੀ ਆਪਣੀ ਅਪਾਇੰਟਮੈਂਟ ਦਾ ਇੰਤਜ਼ਾਰ ਕਰਨਾ ਪੈ ਰਿਹਾ। ਫੇਸ ਟੂ ਫੇਸ ਅਪਾਇੰਟਮੈਂਟ ਮਿਲਣਾ ਇੱਕ ਤਰੀਕੇ ਦੇ ਨਾਲ ਨਾਮੁਮਕਿਨ ਹੀ ਲੱਗ ਰਿਹਾ ਹੈ। ਜੇਕਰ ਇੱਥੇ ਦੇ ਸਟਾਫ ਦੀ ਗੱਲ ਕਰੀਏ ਤੇ ਬਹੁਤ ਸਾਰੇ ਸਟਾਫ ਮੈਂਬਰ ਕੰਮ ਦੇ ਵਧੇ ਪ੍ਰੈਸ਼ਰ ਦੇ ਕਰਕੇ ਇੱਥੋਂ ਛੱਡ ਕੇ ਚਲੇ ਗਏ ਤੇ ਬਹੁਤ ਸਾਰੇ ਸਟਾਫ ਮੈਂਬਰਾਂ ਨੂੰ ਓਵਰਸੀਜ਼ ਮਿਲ ਰਹੀਆਂ ਵਧੀਆ ਓਪਰਚੁਨਿਟੀਜ਼ ਉਧਰ ਵੱਲ ਖਿੱਚ ਕੇ ਲੈ ਗਈਆਂ। ਫਿਲਹਾਲ ਇੱਥੇ ਸਿਰਫ ਇੱਕ GP ਤੇ ਇੱਕ ਨਰਸ ਕੰਮ ਕਰ ਰਹੇ ਨੇ ਤੇ ਇੱਥੇ ਵੱਧ ਰਹੇ ਮਰੀਜ਼ਾਂ ਦੀ ਗਿਣਤੀ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਇਹ ਸਿਰਫ ਸਿਰਫ ਇਸ ਕਲੀਨਿਕ ਦੀ ਨਹੀਂ ਗੱਲ, ਬਲਕਿ New Zealand ਭਰ ਦੇ ਵਿੱਚ ਹੈਲਥ ਦੇ ਵੱਧ ਰਹੇ ਪ੍ਰੈਸ਼ਰ ਦੇ ਕਾਰਨ ਬਹੁਤ ਸਾਰੇ ਲੋਕੀ ਆਪਣੀਆਂ ਨੌਕਰੀਆਂ ਛੱਡ ਰਹੇ ਨੇ। ਸਟਾਫ ਮੈਂਬਰਾਂ ਦੀ ਕਮੀ ਜ਼ਿਆਦਾਤਰ ਬਹੁਤ ਸਾਰੇ ਕਲੀਨਿਕਾਂ ਦੇ ਵਿੱਚ ਦੇਸ਼ ਭਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹੈਲਥ ਮਿਨਿਸਟਰੀ ਇਸ ਦੇ ਲਈ ਕੀ ਕਰ ਰਹੀ ਹੈ, ਸਰਕਾਰ ਇਸ ਦੇ ਲਈ ਕੀ ਕਰ ਰਹੀ ਹੈ, ਫਿਲਹਾਲ ਇਹ ਕਿਸੇ ਨੂੰ ਨਹੀਂ ਪਤਾ।